ਲੈ ਵੀ ਦੋਸਤੋ, ਜਿਹੜੀ ਅੱਜ ਆਪਾਂ ਆਹ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਕੋਟਲੀ ਅਬਲੂ ਪਿੰਡ ਤੋਂ ਆਪਾਂ ਲੋਕੇਸ਼ਨ ਜਿਹੜੀ ਲਈ ਹੈ। ਇਹ ਕਾਰ ਜਿਹੜੀਆਂ ਚਾਰ ਵਾਲੀਆਂ ਗੱਠਾਂ ਜਿਹੜੀਆਂ, ਉਹਨਾਂ ਦਾ ਪ੍ਰੋਪਰ ਬਾਈਆਂ ਦਾ ਕੰਮ ਹੈ। ਇਹਨੂੰ ਜਿਹੜਾ ਕੋਟਲੀ ਅਬਲੂ ਨੂੰ ਜ਼ਿਲ੍ਹਾ ਪੈਂਦਾ ਹੈ, ਇਹ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਹੈ, ਤਹਿਸੀਲ ਇਹਨੂੰ ਗਿੱਦੜਬਾਹਾ ਹੈ। ਇਹ ਬਾਈਆਂ ਦਾ ਪ੍ਰੋਪਰ ਚਾਰ ਦਾ ਕੰਮ ਹੈ, ਬਹੁਤ ਵੱਡੇ ਪੱਧਰ ਤੇ ਕੰਮ ਆ ਬਾਈਆਂ ਦਾ, ਜਾਣੀ ਕਿ ਬਹੁਤ ਵਧੀਆ ਚਾਰ ਦੀ ਕੁਆਲਿਟੀ। ਤੇ ਲਗਾਤਾਰ ਤੋਂ ਤੁਹਾਨੂੰ ਜਿਹੜੀਆਂ ਗੱਠਾਂ ਜਿਹੜੀਆਂ ਵਿਖਾ ਰਹੇ ਹਾਂ ਆਪਾਂ ਚਾਰ ਵਾਲੀਆਂ, ਇੱਧਰ ਪ੍ਰੋਪਰ ਮਸ਼ੀਨਰੀ ਵੀ ਪਈ ਹੋਈ ਹੈ ਜਿਹਦੇ ਰਾਹੀਂ ਬਾਈ ਜੀ ਚਾਰ ਪ੍ਰੋਪਰ ਪਾਉਂਦੇ ਆ। ਸੋ ਜਿਹੜੀ ਇਹ ਫੈਕਟਰੀ ਹੈ, ਮੰਨ ਲਓ ਜਿਹੜਾ ਇਹ ਰੋਡ ਹੈ, ਇਹਨੂੰ ਆਪਾਂ ਰਾਮੇਣੇ ਵਾਲਾ ਰੋਡ ਵੀ ਕਹਿ ਸਕਦੇ ਹਾਂ ਤੇ ਜਾਂ ਇਹ ਕੋਟਕਪੂਰਾ ਰੋਡ ਵੀ, ਕੋਟਕਪੂਰੇ ਨੂੰ ਵੀ ਲਿੰਕ ਇਹ ਜੋੜਦਾ ਹੈ, ਵੱਡਾ ਰੋਡ ਹੈ। ਲੈ ਵੀ ਦੋਸਤੋ, ਆ ਜਿਹੜੀਆਂ ਮਸ਼ੀਨਰੀ ਇੱਧਰ ਪਈ ਹੋਈ ਹੈ, ਸਾਰਾ ਚਾਰ ਬਾਈ ਜੀ ਹੱਥੀਂ ਤਿਆਰ ਕਰਕੇ, ਹੱਥੀਂ ਪੈਕ ਕਰਕੇ ਤੇ ਜਾਣੀ ਕਿ ਵਧੀਆ ਤਿਆਰੀ ਦੇ ਵਿੱਚ ਇਹ ਬਾਈ ਜੀ ਚਾਰ ਨੂੰ ਪਾਉਂਦੇ ਆ। ਸੋ ਅੱਜ ਤੁਹਾਨੂੰ ਜਿਹੜੀਆਂ ਇੱਧਰ ਗੱਠਾਂ ਤੇ ਨਾਲੇ ਬਾਈ ਜੀ ਨਾਲ ਕਰਵਾਵਾਂਗੇ ਗੱਲਬਾਤ। ਸੋ ਆ ਤੁਹਾਨੂੰ ਵਿਖਾਉਣੇ ਆ ਪ੍ਰੋਪਰ, ਤੇ ਚਾਰ ਦੀ ਕੁਆਲਿਟੀ ਬਾਈਆਂ ਦੀ ਬਹੁਤ ਵਧੀਆ। ਬਾਈ ਜੀ ਨਾਲ ਤੁਹਾਡੀ ਆਪਾਂ ਗੱਲਬਾਤ ਕਰਾਉਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਜਿਹੜਾ ਆਪਣੇ ਕੋਲੇ ਚਾਰ ਹੈ, ਮੰਨ ਲਓ ਵੀ ਇਹ ਕਿਹੜੀ ਕਿਹੜੀ ਹੈ? ਜਿਵੇਂ ਮੰਨ ਲਓ ਵੀ ਆਪਾਂ ਪਾਉਣੇ ਮੱਕੀ ਦਾ।
ਮੱਕੀ ਦਾ ਕੱਲੀ ਦਾ ਜੀ।
ਅੱਛਾ, ਕੱਲੀ ਪ੍ਰੋਪਰ ਮੱਕੀ ਦਾ ਹੈ।
ਹਾਂਜੀ, ਮੱਕੀ ਦਾ ਜੀ।
ਤੇ ਕਈ ਵਾਰੀ ਆਪਾਂ ਜਵਾਰ ਜਵੂਰ ਦਾ ਵੀ ਪਾਉਣੇ ਆ, ਉਹ ਹੈ ਨਹੀਂ ਆਪਣੇ ਕੋਲ?
ਨਹੀਂ ਨਹੀਂ, ਉਹ ਨਹੀਂ ਪਾਉਂਦੇ ਗੇ ਜੀ।
ਠੀਕ ਹੈ ਜੀ।
ਨਹੀਂ।
ਤੇ ਬਾਈ ਜੀ, ਜਿਹੜੀ ਆਪਾਂ ਮੱਕੀ ਮੰਨ ਲਓ ਵੀ ਜਾਂ ਤਾਂ ਕਈ ਵਾਰੀ ਛੱਲੀਆਂ ਹੁੰਦੀਆਂ ਸਾਰੀਆਂ ਹੀ ਪ੍ਰੋਪਰ ਵਿੱਚ ਪਾਉਣੇ ਆ, ਕਈ ਵਾਰੀ ਮੱਕੀ ਦਾ ਚਾਰ ਉੱਦਾਂ ਵੀ ਲੋਕ ਪਾ ਲੈਂਦੇ ਆ ਵੀ ਜਾਣੀ ਕਿ ਛੱਲੀਆਂ ਉਹਦੀਆਂ ਤੋੜ ਲੈਂਦੇ ਆ।
ਨਹੀਂ ਜੀ, ਆਪਾਂ ਕੋਈ ਛੱਲੀ ਨਹੀਂ ਤੋੜਦੇ। ਛੱਲੀ ਤੋਂ ਬਿਨਾਂ ਕੋਈ ਚਾਰ ਦੀ ਕੋਈ ਕੁਆਲਿਟੀ ਬਣਦੀ ਨਹੀਂ ਗੀ।
ਅੱਛਾ, ਠੀਕ ਹੈ ਜੀ।
ਜੇ ਆਪਾਂ ਛੱਲੀਆਂ ਤੋੜਾਂਗੇ ਨਾ, ਉਹ ਛੱਲੀ ਆਪਣੇ ਕੰਮ ਵੀ ਨਹੀਂ ਆਉਂਦੀ ਗੀ ਜੀ, ਕਿਉਂਕਿ ਛੱਲੀ ਹਰੀ ਵੱਧ ਹੁੰਦੀ ਆ।
ਠੀਕ ਹੈ ਜੀ। ਜਾਣੀ ਕਿ ਛੱਲੀ ਉਹ ਕੰਮ ਨਹੀਂ ਆਉਂਦੀ, ਜਾਣੀ ਕਿ ਵਿੱਚ ਪ੍ਰੋਪਰ ਜਿਹੜੀ ਚਾਰ ਦੇ ਵਿੱਚ ਹੀ ਫੇਰ ਹੀ ਜਾਣੀ ਕਿ ਇਹਦੀ ਕੁਆਲਿਟੀ ਬਣਦੀ ਹੈ।
ਹਾਂ, ਵਿੱਚ ਹੀ ਕੁਤਰੀ ਜਾਵੇ, ਫੇਰ ਹੀ ਕੁਆਲਿਟੀ ਬਣਦੀ ਹੈ ਜੀ। ਨਹੀਂ ਤਾਂ ਚਾਰ ਛੱਲੀ ਤੋਂ ਬਿਨਾਂ ਤਾਂ ਚਾਰ ਵੀ ਹੈ ਨਹੀਂ ਕਾਸੇ ਦਾ ਜੀ ਕੋਈ।
ਠੀਕ ਹੈ ਜੀ। ਠੀਕ ਹੈ,
ਉਹ ਤਾਂ ਪੱਠੇ ਦੇ ਪੱਠੇ ਇਕੱਲੇ ਉਵੇਂ ਹੀ ਰਹਿ ਗਏ ਆਮ।
ਠੀਕ ਹੈ ਜੀ। ਤੇ ਫਿਰ ਜੀ ਤੁਸੀਂ ਤੁਹਾਡੀ ਜਿਹੜੀ ਇਹ ਫੈਕਟਰੀ ਇੱਥੇ ਲੱਗੀ ਹੈ ਚਾਰ ਵਾਲੀ, ਤੇ ਇਹ ਤੁਹਾਡੀ ਪ੍ਰੋਪਰ ਤੁਸੀਂ ਲੋਕਲ ਹੀ ਹੋ ਕੋਟਲੀ ਅਬਲੂ ਤੋਂ?
ਲੋਕਲ ਲੋਕਲ, ਕੋਟਲੀ ਪਿੰਡ ਲੋਕਲ ਹੈ ਜੀ।
ਠੀਕ ਹੈ। ਜ਼ਿਲ੍ਹਾ ਇਹਨੂੰ ਮੁਕਤਸਰ, ਤਹਿਸੀਲ ਇਹਨੂੰ ਗਿੱਦੜਬਾਹਾ ਪੈਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਜਿਹੜਾ ਰੋਡ ਵੈਸੇ ਤਾਂ ਅਸੀਂ ਰਾਮੇ ਵਾਲਾ ਹੀ ਕਹਿਣੇ ਹੁੰਦੇ ਆ, ਜਾਣੀ ਕਿ ਆਪਣੀ ਰਾਮੇ ਵਾਲੇ ਰੋਡ ਤੇ ਸਥਿਤ ਹੈ ਇਹ ਫੈਕਟਰੀ, ਤੇ ਇਹਨੂੰ ਕੋਟਕਪੂਰਾ ਨਾਲ ਵੀ ਲਿੰਕ ਜੋੜਿਆ ਜਾਂਦਾ ਹੈ।
ਹਾਂ, ਇਹ ਭਲਾਈਆਣਾ ਕੋਟਕਪੂਰਾ ਰੋਡ ਵੀ ਵੱਜਦਾ ਇਹ।
ਅੱਛਾ, ਭਲਾਈਆਣਾ ਕੋਟਕਪੂਰਾ ਰੋਡ ਹੈ।
ਹਾਂਜੀ।
ਤੇ ਇਹ ਕਿਹੜੇ ਕਿਹੜੇ ਪਿੰਡਾਂ ਦਾ ਸੈਂਟਰ ਪੈਂਦਾ ਇੱਧਰੋਂ, ਵੀ ਜੇ ਤੁਹਾਡੇ ਆਉਣ ਦਾ ਕਈ ਵਾਰੀ ਮੰਨ ਲਓ ਕਿਸੇ ਬਾਈ ਨੇ ਆਉਣਾ ਹੈ ਤੁਹਾਡੇ ਕੋਲੇ ਚਾਰ ਲੈਣ ਵਾਸਤੇ?
ਇੱਧਰ ਭਲਾਈਆਣਾ ਵੀ ਨੇੜੇ ਪੈਂਦਾ ਜੀ, ਵੱਡਾ ਰੋਡ ਆ।
ਅੱਛਾ, ਇੱਥੋਂ ਵੀ ਕੋਟਲੀ ਨੂੰ ਆ ਸਕਦਾ ਹਨਾ?
ਹਾਂਜੀ, ਕੋਟਲੀ ਨੂੰ ਆ ਸਕਦਾ, ਮਹਿਮਾ ਸਰਜਾ ਹੋ ਗਿਆ ਜੀ ਇੱਧਰ, ਤੇ ਇੱਧਰ ਆਪਣੇ ਜੈਤੋ ਮੰਡੀ ਵੀ ਨੇੜੇ ਆ ਗਈ ਜੀ, ਬਾਰਾਂ ਤੇਰਾਂ ਕਿਲੋਮੀਟਰ ਹੋ ਗਏ।
ਹਾਂਜੀ, ਜੈਤੋ ਮੰਡੀ ਦੇ ਨਾਲ ਪਿੰਡ ਗੰਗਾ ਹਨਾ।
ਚਾਈਨਾ ਕਰੀਰ ਵਾਲੀ ਜੀ ਤੇ ਰਾਮਿਆਣਾ, ਮੱਲਣ ਪਿੰਡ ਆ, ਇਹ ਸਾਰੇ ਨੇੜੇ ਨੇੜੇ ਆ ਜਾਂਦੇ।
ਠੀਕ ਹੈ ਜੀ। ਲਓ ਦੋਸਤੋ, ਬਾਈ ਜੀ ਨੇ ਆਪਾਂ ਨੂੰ ਪਿੰਡ ਗਿਣਾਤੇ ਹੈ ਜਿਨ੍ਹਾਂ ਰਾਹੀਂ ਇਹ ਰਸਤਾ ਲੱਗਦਾ ਇਸ ਪਿੰਡ ਨੂੰ ਹਨਾ। ਤੇ ਸੋ ਦੋਸਤੋ, ਬਾਈ ਜੀ ਦਾ ਆਪਾਂ ਕੰਟੈਕਟ ਨੰਬਰ ਵੀ ਪੁੱਛਦੇ ਹਾਂ ਬਾਈ ਜੀ ਨੂੰ, ਤੇ ਬਾਕੀ ਬਾਈ ਜੀ ਨਾਲ ਤੁਸੀਂ ਗੱਲਬਾਤ ਕਰ ਲੈਣੀ ਹੈ ਫੋਨ ਤੇ। ਬਾਈ ਜੀ, ਆਪਣਾ ਕੰਟੈਕਟ ਨੰਬਰ ਕੀ ਹੈ ਜੀ?
ਨੜਿਨਵੇਂ ਇੱਕ ਸੌ ਉਨਾਹਠ
ਨੜਿਨਵੇਂ ਇੱਕ ਸੌ ਉਨਾਹਠ
ਬਾਰਾਂ ਤਿੰਨ ਚੁਰਾਨਵੇਂ।
ਬਾਰਾਂ ਤਿੰਨ ਚੁਰਾਨਵੇਂ, ਇਹ ਬਾਈ ਜੀ ਦਾ ਨੰਬਰ ਹੈ।
ਹਾਂ,
ਆਪਣਾ ਸ਼ੁਭ ਨਾਮ ਕੀ ਹੈ ਜੀ?
ਗੁਰਪ੍ਰੀਤ ਸਿੰਘ ਜੀ,
ਗੁਰਪ੍ਰੀਤ ਸਿੰਘ, ਪਿੰਡ ਆਪਣਾ ਕੋਟਲੀ ਅਬਲੂ ਹੈ।
ਪਿੰਡ ਆਪਣਾ ਕੋਟਲੀ ਅਬਲੂ।
ਠੀਕ ਹੈ, ਖਾਸ ਹੈ। ਤੇ ਬਾਕੀ ਚਾਰ ਤੁਸੀਂ ਯਾਨੀ ਕਿ ਆਪਦੇ ਹੱਥੀਂ ਪੈਕ ਕੀਤਾ ਸਾਰਾ ਤਿਆਰ ਕਰਕੇ, ਯਾਨੀ ਕਿ ਗਾਰੰਟੀ ਵਾਲਾ ਕੰਮ ਹੈ।
ਹਾਂਜੀ ਹਾਂਜੀ, ਆਪਦੇ ਹੱਥੀਂ, ਗਾਰੰਟੀ ਵਾਲਾ ਕੰਮ ਆ ਜੀ। ਆਪਦੀ ਮੱਕੀ ਹੋਊਗੀ, ਕੋਈ ਇਹ ਨਹੀਂ ਕਿ ਵੀ ਆਪਾਂ ਕੋਈ ਮੱਕੀ ਕਣਕ ਵਾਲੀ ਜਿਹਤੋਂ ਜਿਹੜੇ ਰੇਟ 'ਚ ਮਿਲੀ ਵੀ ਆਪਾਂ ਖਰੀਦੀ ਗਈ, ਉਹ ਕੰਮ ਨਹੀਂ।
ਠੀਕ ਹੈ ਜੀ।
ਆਪਦੀ ਮੱਕੀ ਜੀ, ਜੇ ਖਰੀਦਦੇ ਵੀ ਆ ਤਾਂ ਆਲੂਆਂ ਵਾਲੀ ਮੱਕੀ ਪੈਨਰ ਕੰਪਨੀ ਦੀ ਜਾਂ ਵਾਇਰ ਕੰਪਨੀ ਦੀ ਮੱਕੀ ਖਰੀਦ, ਬਸ ਉਹ ਆਲੂਆਂ ਵਾਲੀ ਜੋ ਥੋੜ੍ਹੀ ਘਣੀ ਖਰੀਦਦੇ ਆ।
ਅੱਛਾ, ਸਪੈਸ਼ਲ ਤਾਂ। ਅੱਛਾ, ਵਾਇਰ ਕੰਪਨੀ ਦੀ। ਲਓ ਜੀ, ਬਾਈ ਜੀ ਨੂੰ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਈ ਹੈ ਚਾਰ ਬਾਰੇ। ਤੇ ਬਾਈ ਜੀ ਕਹਿੰਦੇ ਚੰਗੀ ਕੁਆਲਿਟੀ ਦੀ ਜਿਹੜੀ ਅਸੀਂ ਮੱਕੀ ਖਰੀਦ ਕੇ ਉਹਨੂੰ ਪੈਕ ਕਰਕੇ ਤੇ ਤੁਹਾਡੇ ਤੱਕਰ, ਕਿਸਾਨਾਂ ਤੱਕਰ ਮੁਹੱਈਆ ਕਰਵਾਉਣੇ ਆ। ਸੋ ਬਾਈ ਜੀ, ਜਿਹੜਾ ਇਹ ਚਾਰ ਹੈ ਤੇ ਲਗਾਤਾਰ ਹੀ ਤੁਸੀਂ ਪ੍ਰੋਪਰ ਸਾਰਾ ਸਾਲ ਹੀ ਯਾਨੀ ਕਿ ਕਿਸਾਨਾਂ ਲਈ ਅਵੇਲੇਬਲ ਹੈ?
ਨਹੀਂ ਜੀ, ਸਾਰਾ ਸਾਲ ਨਹੀਂ ਹੁੰਦਾ ਜੀ। ਹੁਣ ਇਹ ਜਿਵੇਂ ਜਿਵੇਂ ਲਾਗਤ ਹੁੰਦੀ ਉਵੇਂ ਹੀ ਸਾਲ ਤੱਕ ਤਾਂ ਅੱਜ ਤੱਕ ਆਇਆ ਨਹੀਂ ਗਾ ਪੂਰਾ ਜੀ, ਪਹਿਲਾਂ ਹੀ ਖਤਮ ਹੋ ਜਾਂਦਾ ਹੈਗਾ ਇਹ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂ ਜੀ,
ਤੇ ਇਹ ਫਿਰ ਤੁਸੀਂ ਸਾਨੂੰ ਮਸ਼ੀਨਰੀ ਵਾਲੇ ਵੀ ਦੱਸੋਗੇ ਮਾੜਾ ਮੋਟਾ ਵੀ ਜਿਹੜੀ ਆਪਣੇ ਕੋਲੇ ਇੱਧਰ?
ਦੱਸ।
ਲੈ ਦੋਸਤੋ, ਆਪਾਂ ਜਿਹੜੀ ਮਸ਼ੀਨਰੀ ਜਿਹਦੇ ਰਾਹੀਂ ਬਾਈ ਜੀ ਪੈਕਿੰਗ ਕਰਦੇ ਆ ਚਾਰ ਨੂੰ। ਲੈ ਦੋਸਤੋ, ਜਿਹੜੀ ਆ ਮਸ਼ੀਨਰੀ ਵਾਲੇ ਬਾਈ ਜੀ ਆਪਾਂ ਨੂੰ ਜਾਣਕਾਰੀ ਦੇਣਗੇ। ਹਾਂਜੀ, ਕੀ ਆਹ ਸਿਸਟਮ ਜਿਹੜਾ ਆਪਣੇ?
ਹਾਂਜੀ, ਇਹ ਪੈਕਿੰਗ ਵਾਲਾ ਸਿਸਟਮ ਹੈਗਾ ਜੀ।
ਅੱਛਾ, ਪੈਕਿੰਗ ਕਰਦੇ ਆ ਇਸ ਨਾਲ ਹੈ।
ਹਾਂ ਜੀ, ਇਹ ਛੋਟੀ ਮਸ਼ੀਨ ਹੈ, ਇਹ ਇੱਥੇ ਹੀ ਪੈਕ ਕਰਦੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ ਜੀ,
ਇਹਦੇ ਰਾਹੀਂ ਪੈਕਿੰਗ ਚੱਲਦੀ ਹੈ।
ਇਹਦੇ ਰਾਹੀਂ ਪੈਕਿੰਗ ਚੱਲਦੀ ਹੈ ਜੀ।
ਤੇ ਇਸ ਤੋਂ ਅੱਗੇ ਜਿਹੜੀ ਉਹ ਪ੍ਰੋਪਰ ਜਿਹੜੀ ਆਪਣੀ ਇੰਜਨ ਲੱਗਿਆ ਹੋਇਆ ਜਨਰੇਟਰ ਵਾਲਾ?
ਉਹ ਇਹਦੇ ਨਾਲ ਹੀ ਲਿੰਕਡ ਹੈ ਜੀ, ਉਹ ਹਾਈਡ੍ਰੋਲਿਕ ਦਾ ਕੰਮ ਉਹ ਕਰਦੀ ਹੈ ਜੀ।
ਅੱਛਾ, ਉਹਦੇ ਨਾਲ ਇੰਜਨ ਫਿੱਟ ਹੈ, ਹਾਈਡ੍ਰੋਲਿਕ ਦਾ ਕੰਮ ਹੈ।
ਹਾਂ ਜੀ, ਇਹ ਬੈਗ ਪੈਕ ਕਰਦੀ ਹੈ ਜੀ।
ਠੀਕ ਹੈ। ਅੱਛਾ ਅੱਛਾ ਅੱਛਾ, ਠੀਕ ਹੈ ਜੀ। ਹਾਂਜੀ ਬਾਈ, ਜਿਹੜੀ ਆ ਪ੍ਰੋਪਰ ਵੱਡੀ ਮਸ਼ੀਨ ਹੈ, ਇਹਦੇ ਬਾਰੇ ਕਿਵੇਂ?
ਇਹ ਜਿਹੜੀ ਮਸ਼ੀਨ ਹੈ, ਇਹ ਆਪਾਂ ਘਰ ਵੀ ਲਿਜਾ ਸਕਦੇ ਹਾਂ ਜੀ, ਕਿਸੇ ਦੇ ਖੇਤ ਵੀ ਲਿਜਾ ਸਕਦੇ ਹਾਂ।
ਅੱਛਾ,
ਜਿਹਦੇ ਕੋਲ ਮਾਲ ਵੱਧ ਪੈਕ ਕਰਾਉਣਾ ਜੀ, ਦੋ ਦੋ ਤਿੰਨ ਤਿੰਨ ਕਿੱਲਿਆਂ ਦਾ, ਕਿੱਲੇ ਦਾ ਜੀ, ਉਹਨੂੰ ਇੱਥੇ ਲਿਆਉਣ ਦੀ ਜ਼ਰੂਰਤ ਨਹੀਂ, ਉਹਦੇ ਘਰੇ ਜਾ ਕੇ ਪੈਕ ਕਰਕੇ ਆਵਾਂਗੇ।
ਠੀਕ ਹੈ ਜੀ, ਠੀਕ ਹੈ। ਜਿਹਨੇ ਅੱਛਾ, ਜਿਹੜੇ ਕਿਸਾਨ ਨੇ ਮੰਨ ਲਓ ਘਰੇ ਚਾਰ ਆਪਣੇ ਤਿਆਰ ਕਰਨਾ ਵੀ ਉੱਥੇ ਪਹੁੰਚ ਯਾਨੀ ਕਿ ਹੋ ਜੂ ਮਸ਼ੀਨ ਦੀ, ਤੇ ਉਹਦੇ ਘਰੇ ਤਿਆਰ ਕਰਕੇ ਗੱਠਾਂ ਬੰਨ੍ਹ ਦੇਣੀਆਂ।
ਹਾਂਜੀ, ਉੱਥੇ ਪਹੁੰਚ ਹੋ ਜੂਗੀ। ਹਾਂਜੀ, ਉਹਦੇ ਘਰੇ ਇਕੱਠਾ।
ਲਓ ਕਿਸਾਨ ਦੋਸਤੋ, ਆਹ ਬਾਈ ਜੀ ਨੇ ਆਪਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਸੋ ਮਸ਼ੀਨ ਵੇਖ ਲਓ ਤੁਸੀਂ, ਕਾਫੀ ਇਹ ਵੱਡੀ ਹੈ। ਇੱਧਰਲੇ ਪਾਸੇ ਯਾਨੀ ਕਿ ਇਹਦੇ ਜਿਹੜਾ ਮਾਲ ਦੀ ਜਿਹੜੀ ਹੁੰਦੀ ਹੈ ਭਰਾਈ। ਤੇ ਆਹ ਬਾਈ ਜੀ, ਇਹ ਤੁਸੀਂ ਬਾਈ ਜੀ ਨਾਲ ਗੱਲਬਾਤ ਕਰ ਲੈਣੀ, ਜੇ ਮੰਨ ਲਓ ਚਾਰ ਤੁਸੀਂ ਘਰੇ ਵੀ ਪੈਕ ਕਰਾਉਣਾ ਤੇ ਬਾਈ ਜੀ ਕਹਿੰਦੇ ਇਹ ਮਸ਼ੀਨਰੀ ਸਾਰੀ ਘਰੇ ਵੀ ਜਾ ਸਕਦੀ ਹੈ। ਤੇ ਸੋ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਦੇ ਰਾਹੀਂ। ਤੇ ਸੋ ਠੀਕ ਹੈ ਜੀ।
ਧੰਨਵਾਦ ਜੀ।
ਤੇ ਸੋ ਕਿਸਾਨ ਦੋਸਤੋ, ਬਾਈ ਜੀ ਨਾਲ ਜਿਹੜਾ ਕੰਟੈਕਟ ਨੰਬਰ ਆ ਬਾਈ ਜੀ ਦਾ ਆਪਾਂ ਸਕਰੀਨ ਉੱਪਰ ਸ਼ੋਅ ਕਰ ਦਿਆਂਗੇ, ਤੇ ਜੇ ਕਿਸੇ ਨੂੰ ਬਾਈ ਨੂੰ ਚਾਰ ਦੀ ਲੋੜ ਹੈ, ਚਾਰ ਵੀ ਲੈ ਸਕਦਾ। ਤੇ ਜੇ ਕਿਸੇ ਨੂੰ ਲੋੜ ਆ, ਮੰਨ ਲਓ ਕਿਸੇ ਨੇ ਘਰੇ ਚਾਰ ਪਾਉਣਾ, ਤੇ ਬਾਈ ਜੀ ਮਸ਼ੀਨ ਵੀ ਭੇਜ ਸਕਦੇ ਆ। ਸੋ ਬਾਈ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।